ਚੰਨੀ ਸਾਹਿਬ, ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਸਰਕਾਰ ਦਾ ਹੈ, ਮੰਨਦੇ ਹੋ?
ਬਿਲਕੁਲ ਬਿਲਕੁਲ।
ਸਰਕਾਰੀ ਤੰਤਰ ਹੈ, ਬਿਲਕੁਲ ਨਿਊਟਰਲ ਹੋ ਕੇ ਕੰਮ ਕਰਦਾ ਹੈ। ਜਸਟਿਸ ਸੁਧੀਰ ਅਗਰਵਾਲ ਜਿਹੜੇ ਉਹਦੇ ਮੈਂਬਰ ਨੇ, ਉਹਨਾਂ ਨੇ ਪਿਛਲੇ ਸਾਲ ਜੁਲਾਈ ਦੇ ਵਿੱਚ ਇੱਕ ਬਿਆਨ ਦਿੱਤਾ, ਤੁਹਾਡੇ ਨੋਟਿਸ 'ਚ ਹੋਏਗਾ, ਹੈ ਕਿਸੇ ਦੇ?
ਹਾਂਜੀ, ਚਲੋ।
ਜੀ, ਉਹਨਾਂ ਨੇ ਬਿਆਨ ਦਿੱਤਾ, ਜਸਟਿਸ ਨੇ ਉਹ, he is a member of the NGT, ਉਹਨਾਂ ਨੇ ਕਿਹਾ ਪਿਛਲੇ ਸਾਲ ਜੁਲਾਈ ਦੇ ਵਿੱਚ ਕਿ ਪੰਜਾਬ ਨੂੰ ਬਿਨਾਂ ਵਜ੍ਹਾ ਤੋਂ ਟਾਰਗੇਟ ਕੀਤਾ ਜਾ ਰਿਹਾ ਹੈ, ਕੋਈ ਵੀ ਸਾਇੰਟੀਫਿਕ ਆਧਾਰ ਨਹੀਂ ਹੈਗਾ ਕਿ ਪੰਜਾਬ ਦੀ ਪਰਾਲੀ ਜਿਹੜੀ ਹੈ ਉਹ ਸੜਨ ਕਰਕੇ ਦਿੱਲੀ ਦੇ ਵਿੱਚ ਪੋਲਿਊਸ਼ਨ ਹੋ ਰਿਹਾ। ਪਹਿਲੀ ਗੱਲ, ਕੀ ਅਸੀਂ NGT ਦੇ ਮੈਂਬਰ ਦਾ ਉਹ ਬਿਆਨ, ਉਹਦੇ ਵੱਲੋਂ ਇਹ ਇਸ ਤਰ੍ਹਾਂ ਦੀ ਆਬਜ਼ਰਵੇਸ਼ਨ ਦੇਣੀ, ਉਹਦੀ ਵੈਲਿਊ ਕੋਈ ਹੈ ਕਿ ਨਹੀਂ? ਪੰਜਾਬ ਦੇ ਲਈ ਤਾਂ ਬਹੁਤ ਵਧੀਆ ਵੈਲਿਊ ਹੈ ਕਿ NGT ਕਹਿ ਰਹੀ ਹੈ, ਨੰਬਰ 1। ਨੰਬਰ 2, ਕੇਜਰੀਵਾਲ ਸਰਕਾਰ, ਰਾਜਨ ਸਾਹਿਬ ਤੁਹਾਡੇ ਲਈ ਵੀ ਹੈ, ਕੇਜਰੀਵਾਲ ਸਰਕਾਰ ਜਦੋਂ ਤੁਹਾਡੀ ਸਰਕਾਰ ਦਿੱਲੀ ਦੇ ਵਿੱਚ ਸੀ ਤਾਂ ਉਦੋਂ ਇੱਕ ਬਾਇਓ ਡੀਕੰਪੋਜ਼ਰ ਦੀ ਪਬਲਿਸਿਟੀ ਕੀਤੀ ਗਈ। ਜਿਹੜਾ ਮੇਰੇ ਕੋਲ ਫੈਕਟਸ ਹੈ ਉਹਦੇ ਮੁਤਾਬਕ ਇਹ ਸੀ ਕਿ ਦਿੱਲੀ ਦੇ ਵਿੱਚ ਉਹਦੀ ਪਬਲਿਸਿਟੀ ਟੀਵੀ ਤੇ ਮੀਡੀਆ 'ਚ ਕਰਨ ਵਾਸਤੇ, ਜੇ ਮੈਂ ਗਲਤ ਹੋਵਾਂ ਠੀਕ ਕਰ ਦਿਓ, 68 ਕਰੋੜ ਰੁਪਈਆ ਖਰਚਿਆ ਗਿਆ। ਨੰਬਰ 3, ਉਸੇ ਹੀ ਬਾਇਓ ਡੀਕੰਪੋਜ਼ਰ ਨੂੰ ਪੰਜਾਬ ਦੇ ਵਿੱਚ ਪਾਪੂਲਰ ਕਰਨ ਵਾਸਤੇ ਸਾਡੇ ਸਤਿਕਾਰਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਵੀ ਇੱਕ ਬਿਆਨ ਦਿੱਤਾ, ਉਹ ਤੁਹਾਨੂੰ ਅਸੀਂ ਸੁਣਾ ਵੀ ਦਿੰਨੇ ਆ, ਸੁਣ ਲਓ ਉਹਨਾਂ ਦਾ ਬਿਆਨ, ਸੋਸ਼ਲ ਮੀਡੀਆ ਤੇ ਪਿਆ। ਜੇ ਮੈਂ ਕੰਟਰੋਲ ਨੂੰ ਕਹਾਂਗਾ ਕਿ ਉਹ ਜਰਾ ਪਲੇ ਕਰ ਦੇਣ, ਉਸ ਤੋਂ ਬਾਅਦ ਫਿਰ ਗੱਲ ਕਰਦੇ ਹਾਂ।
ਔਰ ਉਹਦਾ ਹੱਲ ਕੱਢਣ ਲਈ ਇੱਕ ਸਾਰਥਕ ਪਹਿਲ ਕੀਤੀ ਗਈ, ਜਿਹਦੇ ਵਿੱਚ ਪੂਸਾ ਰਿਸਰਚ ਇੰਸਟੀਚਿਊਟ ਦੇ ਸਾਇੰਟਿਸਟ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਪੂਰਾ ਬੜਾ ਵੱਡਾ ਯੋਗਦਾਨ ਪਾਇਆ। ਅੱਜ ਇੱਥੇ ਆ ਕੇ ਸਾਨੂੰ ਇਹ ਵਧੀਆ, ਬਹੁਤ ਵਧੀਆ ਲੱਗਿਆ। ਦੇਖੋ ਕਿਸ ਤਰ੍ਹਾਂ ਡੀਕੰਪੋਜ਼ ਹੋਈ ਵੀ ਹੈ ਸਾਰੀ ਔਰ ਇਹਦੇ ਵਿੱਚ ਕਣਕ ਬੀਜੀ ਗਈ ਆ ਔਰ ਇਹ ਟੈਕਨੋਲੋਜੀ ਨੂੰ ਆਪਾਂ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਣਾ ਔਰ ਪਰਾਲੀ ਨੂੰ ਸਾੜਨ ਦੀ ਬਜਾਏ ਉਹ ਆਮਦਨ ਦਾ ਸਾਧਨ ਕਿਵੇਂ ਬਣ ਸਕਦੀ, ਉਹਦੇ ਬਾਰੇ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ।
ਜੀ, ਹੁਣ ਮੈਂ ਉਹਨਾਂ ਦੀ ਇਹ ਤੁਹਾਡੇ ਕੋਲ ਤਿੰਨ ਫੈਕਟਸ ਆ ਗਏ ਤੇ ਹੁਣ ਮੈਂ ਤੁਹਾਨੂੰ ਇੱਕ, ਹਾਲਾਂਕਿ ਅਧਿਕਾਰਤ ਤੌਰ ਤੇ ਮੇਰੇ ਕੋਲੇ PAU ਦੇ ਕਿਸੇ ਅਧਿਕਾਰੀ ਨੇ ਇਹ ਗੱਲ ਨਹੀਂ ਕੀਤੀ, ਪਰ ਮੈਂ ਤੁਹਾਨੂੰ ਦੱਸਦਾ, ਜਦੋਂ ਸਾਡੀ ਕੋਈ ਗੱਲ ਹੁੰਦੀ ਹੈ ਅਸੀਂ ਉਹਨਾਂ ਤੋਂ, PAU ਨੇ ਇਹ ਗੱਲ ਉਹਦੀ ਰਿਸਰਚ ਵਿੱਚ ਹੈ ਕਿ ਜਿਹੜਾ ਬਾਇਓ ਡੀਕੰਪੋਜ਼ਰ ਦਿੱਲੀ ਦੇ ਵਿੱਚ ਪਬਲਿਸਾਈਜ਼ ਕੀਤਾ ਗਿਆ ਜਾਂ ਸੰਧਵਾਂ ਸਾਹਿਬ ਜੀ ਦੇ ਬਾਰੇ ਗੱਲ ਕਰ ਰਹੇ ਸੀ, ਉਹ ਕਹਿੰਦੇ ਉਹ ਪੰਜਾਬ ਦੇ ਵਿੱਚ ਸਫਲ ਨਹੀਂ ਹੋਇਆ। ਉਹ ਕਹਿੰਦੇ ਅਸੀਂ 2-3 ਸਾਲ ਉਹਦੇ ਉੱਤੇ ਰਿਸਰਚ ਕੀਤੀ ਹੈ। ਕਾਰਨ ਉਹ ਕਹਿੰਦੇ ਇੱਕ ਤਾਂ ਸਿੱਲ ਉਸ ਪੀਰੀਅਡ ਦੇ ਦੌਰਾਨ ਸਿੱਲ ਬੜੀ ਹੁੰਦੀ ਹੈ, ਨੰਬਰ 2 ਪੀਰੀਅਡ ਬੜਾ ਸ਼ਾਰਟ ਹੈ, ਔਰ ਨੰਬਰ ਚੌਥੀ ਉਹਦੇ ਵਿੱਚ ਪੁਆਇੰਟ ਉਹਨਾਂ ਨੇ ਇਹ ਵੀ ਦਿੱਤਾ ਕਿ ਆਲਰੇਡੀ ਜਿਹੜਾ ਉਹ ਮਿੱਟੀ ਦੇ ਵਿੱਚ ਇਸ ਤਰ੍ਹਾਂ ਦੇ ਬੈਕਟੀਰੀਆ ਹੁੰਦਾ, ਉਹ ਉਹਨੂੰ ਗਾਲਣਾ ਸ਼ੁਰੂ ਕਰਦਾ। ਸੋ ਇਹ ਕੁਝ ਫੈਕਟਰ ਨੇ। ਹੁਣ ਗੱਲ ਇਹ ਹੈ ਕਿ NGT ਨੂੰ ਦਾ ਅੱਖੋਂ ਪਰੋਖੇ ਕਰਕੇ ਸਰਕਾਰ ਕਹਿ ਰਹੀ ਹੈ ਕਿ ਜੀ ਕਿਸਾਨ ਜ਼ਿੰਮੇਵਾਰ ਹੈ, ਉਧਰੋਂ ਸੰਧਵਾਂ ਸਾਹਿਬ ਕਹਿ ਰਿਹਾ ਕਿ ਡੀਕੰਪੋਜ਼ਰ ਕਾਮਯਾਬ ਬੜਾ ਹੈ। ਹੁਣ ਦੱਸੋ ਕਿਹਦੇ ਤੇ ਵਿਸ਼ਵਾਸ ਕਰੀਏ? ਚੰਨੀ ਸਾਹਿਬ, ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਸਰਕਾਰ ਦਾ ਹੈ, ਮੰਨਦੇ ਹੋ?
ਬਿਲਕੁਲ ਬਿਲਕੁਲ।
ਸਰਕਾਰੀ ਤੰਤਰ ਹੈ, ਬਿਲਕੁਲ ਨਿਊਟਰਲ ਹੋ ਕੇ ਕੰਮ ਕਰਦਾ ਹੈ। ਜਸਟਿਸ ਸੁਧੀਰ ਅਗਰਵਾਲ ਜਿਹੜੇ ਉਹਦੇ ਮੈਂਬਰ ਨੇ, ਉਹਨਾਂ ਨੇ ਪਿਛਲੇ ਸਾਲ ਜੁਲਾਈ ਦੇ ਵਿੱਚ ਇੱਕ ਬਿਆਨ ਦਿੱਤਾ, ਤੁਹਾਡੇ ਨੋਟਿਸ 'ਚ ਹੋਏਗਾ, ਹੈ ਕਿਸੇ ਦੇ?
ਹਾਂਜੀ, ਚਲੋ।
ਜੀ, ਉਹਨਾਂ ਨੇ ਬਿਆਨ ਦਿੱਤਾ, ਜਸਟਿਸ ਨੇ ਉਹ, he is a member of the NGT, ਉਹਨਾਂ ਨੇ ਕਿਹਾ ਪਿਛਲੇ ਸਾਲ ਜੁਲਾਈ ਦੇ ਵਿੱਚ ਕਿ ਪੰਜਾਬ ਨੂੰ ਬਿਨਾਂ ਵਜ੍ਹਾ ਤੋਂ ਟਾਰਗੇਟ ਕੀਤਾ ਜਾ ਰਿਹਾ ਹੈ, ਕੋਈ ਵੀ ਸਾਇੰਟੀਫਿਕ ਆਧਾਰ ਨਹੀਂ ਹੈਗਾ ਕਿ ਪੰਜਾਬ ਦੀ ਪਰਾਲੀ ਜਿਹੜੀ ਹੈ ਉਹ ਸੜਨ ਕਰਕੇ ਦਿੱਲੀ ਦੇ ਵਿੱਚ ਪੋਲਿਊਸ਼ਨ ਹੋ ਰਿਹਾ। ਪਹਿਲੀ ਗੱਲ, ਕੀ ਅਸੀਂ NGT ਦੇ ਮੈਂਬਰ ਦਾ ਉਹ ਬਿਆਨ, ਉਹਦੇ ਵੱਲੋਂ ਇਹ ਇਸ ਤਰ੍ਹਾਂ ਦੀ ਆਬਜ਼ਰਵੇਸ਼ਨ ਦੇਣੀ, ਉਹਦੀ ਵੈਲਿਊ ਕੋਈ ਹੈ ਕਿ ਨਹੀਂ? ਪੰਜਾਬ ਦੇ ਲਈ ਤਾਂ ਬਹੁਤ ਵਧੀਆ ਵੈਲਿਊ ਹੈ ਕਿ NGT ਕਹਿ ਰਹੀ ਹੈ, ਨੰਬਰ 1। ਨੰਬਰ 2, ਕੇਜਰੀਵਾਲ ਸਰਕਾਰ, ਰਾਜਨ ਸਾਹਿਬ ਤੁਹਾਡੇ ਲਈ ਵੀ ਹੈ, ਕੇਜਰੀਵਾਲ ਸਰਕਾਰ ਜਦੋਂ ਤੁਹਾਡੀ ਸਰਕਾਰ ਦਿੱਲੀ ਦੇ ਵਿੱਚ ਸੀ ਤਾਂ ਉਦੋਂ ਇੱਕ ਬਾਇਓ ਡੀਕੰਪੋਜ਼ਰ ਦੀ ਪਬਲਿਸਿਟੀ ਕੀਤੀ ਗਈ। ਜਿਹੜਾ ਮੇਰੇ ਕੋਲ ਫੈਕਟਸ ਹੈ ਉਹਦੇ ਮੁਤਾਬਕ ਇਹ ਸੀ ਕਿ ਦਿੱਲੀ ਦੇ ਵਿੱਚ ਉਹਦੀ ਪਬਲਿਸਿਟੀ ਟੀਵੀ ਤੇ ਮੀਡੀਆ 'ਚ ਕਰਨ ਵਾਸਤੇ, ਜੇ ਮੈਂ ਗਲਤ ਹੋਵਾਂ ਠੀਕ ਕਰ ਦਿਓ, 68 ਕਰੋੜ ਰੁਪਈਆ ਖਰਚਿਆ ਗਿਆ। ਨੰਬਰ 3, ਉਸੇ ਹੀ ਬਾਇਓ ਡੀਕੰਪੋਜ਼ਰ ਨੂੰ ਪੰਜਾਬ ਦੇ ਵਿੱਚ ਪਾਪੂਲਰ ਕਰਨ ਵਾਸਤੇ ਸਾਡੇ ਸਤਿਕਾਰਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਵੀ ਇੱਕ ਬਿਆਨ ਦਿੱਤਾ, ਉਹ ਤੁਹਾਨੂੰ ਅਸੀਂ ਸੁਣਾ ਵੀ ਦਿੰਨੇ ਆ, ਸੁਣ ਲਓ ਉਹਨਾਂ ਦਾ ਬਿਆਨ, ਸੋਸ਼ਲ ਮੀਡੀਆ ਤੇ ਪਿਆ। ਜੇ ਮੈਂ ਕੰਟਰੋਲ ਨੂੰ ਕਹਾਂਗਾ ਕਿ ਉਹ ਜਰਾ ਪਲੇ ਕਰ ਦੇਣ, ਉਸ ਤੋਂ ਬਾਅਦ ਫਿਰ ਗੱਲ ਕਰਦੇ ਹਾਂ।
ਔਰ ਉਹਦਾ ਹੱਲ ਕੱਢਣ ਲਈ ਇੱਕ ਸਾਰਥਕ ਪਹਿਲ ਕੀਤੀ ਗਈ, ਜਿਹਦੇ ਚ ਪੂਸਾ ਰਿਸਰਚ ਇੰਸਟੀਚਿਊਟ ਦੇ ਸਾਇੰਟਿਸਟ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਪੂਰਾ ਬੜਾ ਵੱਡਾ ਯੋਗਦਾਨ ਪਾਇਆ। ਅੱਜ ਇੱਥੇ ਆ ਕੇ ਸਾਨੂੰ ਇਹ ਵਧੀਆ, ਬਹੁਤ ਵਧੀਆ ਲੱਗਿਆ। ਦੇਖੋ ਕਿਸ ਤਰ੍ਹਾਂ ਡੀਕੰਪੋਜ਼ ਹੋਈ ਵੀ ਸਾਰੀ ਔਰ ਇਹਦੇ ਚ ਕਣਕ ਬੀਜੀ ਗਈ ਆ ਔਰ ਇਹ ਟੈਕਨੋਲੋਜੀ ਨੂੰ ਆਪਾਂ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਣਾ ਔਰ ਪਰਾਲੀ ਨੂੰ ਸਾੜਨ ਦੀ ਬਜਾਏ ਉਹ ਆਮਦਨ ਦਾ ਸਾਧਨ ਕਿਵੇਂ ਬਣ ਸਕਦੀ, ਉਹਦੇ ਬਾਰੇ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ।
ਜੀ, ਹੁਣ ਮੈਂ ਉਹਨਾਂ ਦੀ ਇਹ ਤੁਹਾਡੇ ਕੋਲ ਤਿੰਨ ਫੈਕਟਸ ਆ ਗਏ ਤੇ ਹੁਣ ਮੈਂ ਤੁਹਾਨੂੰ ਇੱਕ, ਹਾਲਾਂਕਿ ਅਧਿਕਾਰਤ ਤੌਰ ਤੇ ਮੇਰੇ ਕੋਲੇ PAU ਦੇ ਕਿਸੇ ਅਧਿਕਾਰੀ ਨੇ ਇਹ ਗੱਲ ਨਹੀਂ ਕੀਤੀ, ਪਰ ਮੈਂ ਤੁਹਾਨੂੰ ਦੱਸਦਾ, ਜਦੋਂ ਸਾਡੀ ਕੋਈ ਗੱਲ ਹੁੰਦੀ ਹੈ ਅਸੀਂ ਉਹਨਾਂ ਤੋਂ, PAU ਨੇ ਇਹ ਗੱਲ ਉਹਦੀ ਰਿਸਰਚ ਵਿੱਚ ਹੈ ਕਿ ਜਿਹੜਾ ਬਾਇਓ ਡੀਕੰਪੋਜ਼ਰ ਦਿੱਲੀ ਦੇ ਵਿੱਚ ਪਬਲਿਸਾਈਜ਼ ਕੀਤਾ ਗਿਆ ਜਾਂ ਸੰਧਵਾਂ ਸਾਹਿਬ ਜੀ ਦੇ ਬਾਰੇ ਗੱਲ ਕਰ ਰਹੇ ਸੀ, ਉਹ ਕਹਿੰਦੇ ਉਹ ਪੰਜਾਬ ਦੇ ਵਿੱਚ ਸਫਲ ਨਹੀਂ ਹੋਇਆ। ਉਹ ਕਹਿੰਦੇ ਅਸੀਂ 2-3 ਸਾਲ ਉਹਦੇ ਉੱਤੇ ਰਿਸਰਚ ਕੀਤੀ ਹੈ। ਕਾਰਨ ਉਹ ਕਹਿੰਦੇ ਇੱਕ ਤਾਂ ਸਿੱਲ ਉਸ ਪੀਰੀਅਡ ਦੇ ਦੌਰਾਨ ਸਿੱਲ ਬੜੀ ਹੁੰਦੀ ਹੈ, ਨੰਬਰ 2 ਪੀਰੀਅਡ ਬੜਾ ਸ਼ਾਰਟ ਹੈ, ਔਰ ਨੰਬਰ ਚੌਥੀ ਉਹਦੇ ਵਿੱਚ ਪੁਆਇੰਟ ਉਹਨਾਂ ਨੇ ਇਹ ਵੀ ਦਿੱਤਾ ਕਿ ਆਲਰੇਡੀ ਜਿਹੜਾ ਉਹ ਮਿੱਟੀ ਦੇ ਵਿੱਚ ਇਸ ਤਰ੍ਹਾਂ ਦੇ ਬੈਕਟੀਰੀਆ ਹੁੰਦਾ, ਉਹ ਉਹਨੂੰ ਗਾਲਣਾ ਸ਼ੁਰੂ ਕਰਦਾ। ਸੋ ਇਹ ਕੁਝ ਫੈਕਟਰ ਨੇ। ਹੁਣ ਗੱਲ ਇਹ ਹੈ ਕਿ NGT ਨੂੰ ਦਾ ਅੱਖੋਂ ਪਰੋਖੇ ਕਰਕੇ ਸਰਕਾਰ ਕਹਿ ਰਹੀ ਹੈ ਕਿ ਜੀ ਕਿਸਾਨ ਜ਼ਿੰਮੇਵਾਰ ਹੈ, ਉਧਰੋਂ ਸੰਧਵਾਂ ਸਾਹਿਬ ਕਹਿ ਰਿਹਾ ਕਿ ਡੀਕੰਪੋਜ਼ਰ ਕਾਮਯਾਬ ਬੜਾ ਹੈ। ਹੁਣ ਦੱਸੋ ਕਿਹਦੇ ਤੇ ਵਿਸ਼ਵਾਸ ਕਰੀਏ?
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।